ਜ਼ਿਲ੍ਹਾ ਕਪੂਰਥਲਾ ਦੇ ਫਗਵਾੜਾ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਜੋ ਸਾਹਮਣੇ ਆ ਰਹੀ ਹੈ ਕਿ ਫਗਵਾੜਾ ਦੇ ਪਿੰਡ ਦੁੱਗਾ ਦੇ ਨਜ਼ਦੀਕ ਚਿੱਟੀ ਵੇਈਂ ਵਿੱਚ ਪਾਣੀ ਦਾ ਪੱਧਰ ਵਧਣ ਨਾਲ ਇਲਾਕੇ ਵਿੱਚ ਹੜ੍ਹ ਆਇਆ ਹੋਇਆ ਹੈ। ਇਸ ਹੜ੍ਹ ਨਾਲ ਖੇਤ ਦੇ ਪਾਣੀ ਵਿੱਚ ਡੁੱਬ ਕੇ ਸਕੇ ਭੈਣ ਭਰਾਵਾਂ ਦੀ ਮੌਤ ਹੋ ਗਈ, ਜਿਨ੍ਹਾਂ ਦੀ ਪਹਿਚਾਣ ਸੰਜੀਵ ਕੁਮਾਰ ਅਤੇ ਪ੍ਰੀਤੀ ਨਿਵਾਸੀ ਉੱਚਾ ਪਿੰਡ ਵਜੋਂ ਹੋਈ। ਮ੍ਰਿਤਕ ਦੇ ਪਿਤਾ ਬਲਰਾਮ ਕੁਮਾਰ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਇਹ ਘਰੋਂ ਰਾਣੀਪੁਰ ਨੂੰ ਦਵਾਈ ਲੈਣ ਗਏ ਆ।
ਅੱਛਾ ਜੀ।
ਇਹ ਮੈਨੂੰ ਪਤਾ ਨਹੀਂ ਕਿਹੜੇ ਵੇਲੇ ਗਏ ਆ। ਜਿੱਦਾਂ ਸੁਣਨ ਦੇ ਮੁਤਾਬਕ ਉਹਦਾ ਕਹਿੰਦੇ ਤਕਰੀਬਨ 12 ਕੁ ਵਜੇ ਗਏ ਆ ਲਗਭਗ, ਅਤੇ ਉੱਥੇ ਚੱਲੇ ਜਾਂਦੇ ਪਏ ਆ, ਰਾਸਤੇ 'ਚ ਬਈ ਪੈਂਦੀ ਆ ਦੁੱਗਾ ਦੇ ਤੇ ਰਾਣੀ ਜਗਪਾਲਪੁਰ ਦੇ ਕੋਲ ਮੂਹਰੇ, ਉੱਥੇ ਸਾਈਕਲ ਦਾ ਬੈਲੈਂਸ ਵਿਗੜ ਗਿਆ, ਉੱਥੇ ਡਿੱਗ ਪਏ।
ਅੱਛਾ ਜੀ।
ਉੱਥੇ ਥੱਲੇ ਸੱਜੇ ਹੱਥ ਉਹ ਖੇਤ ਨੀਵੇਂ ਆ, ਉੱਥੇ ਪਾਣੀ ਇੱਥੇ ਆ ਕੇ ਡੁੱਬ ਗਏ।
ਇਹ ਪਹਿਲਾਂ ਹੜ੍ਹ ਆਏ, ਉਹ ਪਾਣੀ?
ਹੜ੍ਹ ਆਏ, ਉਹ ਹੜ੍ਹ ਚੱਲਦੇ ਪਏ ਹੀ ਆ।
ਅੱਛਾ, ਚੱਲਦੇ ਪਏ, ਉਹਦੇ ਕਰਕੇ।
ਹਾਂਜੀ, ਉਹਦੇ ਕਰਕੇ ਇਹ ਕੰਮ ਹੋਇਆ।
ਅੱਛਾ ਜੀ, ਕੀ ਨਾਮ ਸੀ ਇਹਨਾਂ ਦੋਨਾਂ ਦਾ ਜੀ?
ਇਹ ਲੜਕੇ ਦਾ ਹੈਗਾ ਸੰਦੀਪ ਕੁਮਾਰ ਦੀਪਾ,
ਅੱਛਾ ਜੀ। ਅੱਛਾ ਜੀ। ਤੇ
ਉਹਦਾ ਸੰਦੀਪ ਕੁਮਾਰ ਆ, ਉਹ ਦੀਪਾ ਪਿਆਰ ਨਾਲ ਕਹਿੰਦੇ ਹੁੰਦੇ।
ਬੇਟੀ ਦਾ ਜੀ?
ਬੇਟੀ ਦਾ ਨਾਂ ਹੈਗਾ ਪ੍ਰੀਤੀ।
ਅੱਛਾ ਜੀ। ਤੁਸੀਂ ਸਰ, ਤੁਹਾਡੇ ਬੱਚੇ ਦੋਨੇ ਇਹ?
ਹਾਂਜੀ, ਦੋਨੇ ਬੱਚੇ ਆ।
ਕੀ?
ਇਹ ਲੜਕਾ ਵੱਡਾ ਆ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਅੱਛਾ ਜੀ।
ਇਹ ਤਕਰੀਬਨ ਇਹਦਾ ਜਨਮ ਹੈਗਾ ਤਕਰੀਬਨ 38 ਸਾਲ ਦੀ ਉਮਰ ਹੈ ਇਹਦੀ, 37 38 ਸਾਲ ਦੀ ਉਮਰ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਜਿਹੜੀ ਤੁਹਾਡੇ ਨਾਲ ਬੜੀ ਦੁੱਖ ਵਾਲੀ ਘਟਨਾ ਵਾਪਰੀ ਆ, ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਬਹੁਤ ਜ਼ਿਆਦਾ ਹੀ ਹੈ ਸਾਰਾ, ਮੇਰਾ ਤਾਂ ਘਰ ਹੀ ਬਰਬਾਦ ਹੋ ਗਿਆ ਜੀ।
ਬਿਲਕੁਲ ਵੀ ਹੋ ਗਿਆ। ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਕੀ ਬਰਬਾਦ ਹੋ ਗਿਆ।
ਸਰਕਾਰਾਂ ਲਈ ਕੁਝ ਕਹਿਣਾ ਚਾਹੁੰਦੇ ਆ ਵੀ ਕੀ ਸਰਕਾਰ ਨੇ ਤੁਹਾਡੀ ਕੋਈ ਆਇਆ ਮੌਕੇ 'ਤੇ ਕੋਈ ਤੁਹਾਡੇ ਨਾਲ ਗੱਲ ਕਰਨ ਲਈ?
ਮਾਨ ਸਾਹਿਬ ਦੇ ਬੇਟੇ, ਮਾਨ ਸਾਹਿਬ ਦੇ ਬੇਟੇ।
ਮਾਨ ਸਾਹਿਬ ਇਹ ਮਾਨ ਕਰ ਸਕਦੇ ਆ, ਮੈਨੂੰ ਤਾਂ ਇੱਦਾਂ ਗੱਲ ਆਉਂਦੀ ਕੋਈ ਨਹੀਂ ਨਾ ਪਹਿਲਾਂ।
ਠੀਕ ਹੈ। ਹਾਂਜੀ ਸਰ, ਇੱਕ ਜਾਣਕਾਰੀ ਦਿਓ ਜਿਹੜੀ ਇੱਕ ਭੈਣ ਭਰਾ ਦੀ ਇੱਕ ਹੈਪਨ ਹੋਈ ਆ, ਕੀ ਨਾਮ ਤੇ ਕੀ ਮਾਮਲਾ ਹੁਣ ਤੱਕ ਆਇਆ ਸਾਹਮਣੇ?
ਕਰੋ ਜੀ। ਹਾਂਜੀ, ਮੈਂ ਏਸੀ ਸੁਖਦੇਵ ਸਿੰਘ, ਥਾਣਾ ਰਾਵਲਪਿੰਡੀ, ਅੱਜ ਡਿਊਟੀ ਅਫਸਰ ਲੱਗਾ ਹੋਇਆ ਸੀ। ਮੈਨੂੰ ਇਨਫੋਰਮੇਸ਼ਨ ਆਈ ਕਿ ਉੱਚਾ ਤੋਂ ਰਾਣੀਪੁਰ ਨੂੰ ਡਰੇਨ ਦੇ ਉੱਤੇ ਦੋ ਭੈਣ ਭਰਾ, ਇੱਕ ਭੈਣ ਇੱਕ ਭਰਾ, ਜਾਣੀ ਕਿ ਹੜ੍ਹ ਦੇ ਵਿੱਚ ਡੁੱਬ ਗਏ ਆ ਅਤੇ ਭਈਆਂ ਦੀ ਮਦਦ ਨਾਲ ਉਹਨਾਂ ਨੂੰ ਪਾਣੀ 'ਚੋਂ ਬਾਹਰ ਕੱਢਿਆ। ਬਾਹਰ ਕੱਢ ਕੇ ਵਾਰਸਾਂ ਨਾਲ ਰਾਬਤਾ ਕਾਇਮ ਕੀਤਾ। ਵਾਰਸਾਂ ਨਾਲ ਰਾਬਤਾ ਕਰਨ ਤੋਂ ਬਾਅਦ ਫਿਲਹਾਲ 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਜਿਹੜੀਆਂ ਡੈੱਡ ਬੋਡੀਆਂ ਉਹ ਸਿਵਲ ਹਸਪਤਾਲ ਫਗਵਾੜੇ ਮੋਰਚਰੀ ਵਿੱਚ ਨੇ।
ਤੇ ਇਹਨਾਂ ਦਾ ਨਾਮ ਵਗੈਰਾ ਕਲੀਅਰ ਹੋ, ਕੀ ਨਾਮ ਇਹਨਾਂ?
ਨਾਮ ਹੈਗਾ ਜੀ ਸੰਦੀਪ ਸਿੰਘ ਏਲੀਅਸ ਦੀਪਾ, ਪੁੱਤਰ ਬਲਰਾਮ ਕੁਮਾਰ, ਵਾਸੀ ਪਿੰਡ ਉੱਚਾ, ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ, ਜਿਸ ਦੀ ਉਮਰ 37 ਸਾਲ।
ਤੇ ਕੁੜੀ ਦਾ?
ਦੂਜੀ ਉਸ ਦੀ ਭੈਣ ਪ੍ਰੀਤੀ ਡਾਕਟਰ ਆਫ ਬਲਰਾਮ ਕੁਮਾਰ, ਵਾਸੀ ਉੱਚਾ, ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ।
ਇਹ ਸੀਗੇ ਕਾਹਦੇ ਤੇ ਕੁਛ?
ਸਾਈਕਲ ਤੇ ਸੀ।
ਸਾਈਕਲ ਤੇ ਸੀਗੇ ਜੀ।
ਇਹ ਕਿੱਧਰ ਨੂੰ ਜਾ ਰਹੇ ਸੀ, ਕੁਛ ਸਾਹਮਣੇ ਆਇਆ?
ਇਹ ਉੱਚੇ ਤੋਂ ਜਗਪਾਲਪੁਰ ਨੂੰ ਦਵਾਈ ਲੈਣ ਜਾ ਰਹੇ।
ਅੱਛਾ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਾਣੀ 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਠੀਕ ਹੈ।